ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸੁਖਵਿੰਦਰ ਸਿੰਘ ਲੋਧੀ। ਤੁਸੀਂ ਅੱਜ ਉਸ ਧਰਤੀ ਦੇ ਉੱਪਰ ਆਏ ਆ, ਪਿੰਡ ਰਹੋਣ। ਅੱਜ ਤੋਂ ਕੁਝ ਸਮਾਂ ਪਹਿਲਾਂ ਇਸ ਘਰ ਦੀ ਇੱਕ ਵੀਡੀਓ ਸਾਡੇ ਚੈਨਲ ਤੇ ਚੱਲੀ ਸੀ, Punjab day News channel ਦੇ ਉੱਪਰ, ਜਦੋਂ ਇਹ ਘਰ ਦੇ ਹਾਲਾਤ ਸੀ ਬੜੇ ਮਾੜੇ ਸੀ, ਛੱਤਾਂ ਢਹੀਆਂ ਹੋਈਆਂ ਸੀ। ਪਰ ਲੰਮਾ ਸਮਾਂ ਲੱਗ ਗਿਆ ਇਸ ਮਕਾਨ ਨੂੰ ਬਣਨ ਵਾਸਤੇ, ਕਿਉਂਕਿ ਯੋਗਦਾਨ ਦੇ ਨਾਲ ਨਾਲ ਜਿੱਥੇ ਸਾਨੂੰ ਸਹਿਯੋਗ ਦੀ ਲੋੜ ਹੁੰਦੀ ਹੈ, ਉੱਥੇ ਸਮੇਂ ਦੇ ਤਬਦੀਲੀ ਦੇ ਨਾਲ ਕਈ ਥਾਵਾਂ ਦੇ ਉੱਪਰ ਕੰਮ ਚੱਲਦੇ ਸੀ। ਪਰ ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਇਸ ਘਰ ਦਾ ਅੱਜ ਲੈਂਟਰ ਪੈ ਚੁੱਕਿਆ ਹੈ ਔਰ ਲੈਂਟਰ ਵੀ ਇੰਨਾ ਯਾਨੀ ਕਿ ਵਧੀਆ ਪੈ ਗਿਆ ਸਮਾਜ ਸੇਵੀਆਂ ਦੇ ਸਹਿਯੋਗ ਦੇ ਨਾਲ, ਹਰ ਮੈਦਾਨ ਫਤਿਹ ਸੇਵਾ ਦਲ, ਸ੍ਰੀ ਗੁਰੂ ਅਰਜਨ ਦੇਵ ਜੀ ਧਰਮਸ਼ਾਲਾ ਟਰਸਟ, ਇੱਥੋਂ ਦੇ ਨਗਰ ਨਿਵਾਸੀ ਔਰ ਜਿਨ੍ਹਾਂ ਨੇ ਸਹਿਯੋਗ ਦਿੱਤਾ ਇਸ ਮਕਾਨ ਨੂੰ ਬਣਾਉਣ ਵਾਸਤੇ, ਕਿਉਂਕਿ ਜਿਹੜੀ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ ਤਕਰੀਬਨ ਅੱਠ ਮਕਾਨਾਂ ਦੀ ਸੇਵਾ ਅਸੀਂ ਆਰੰਭ ਚੁੱਕੇ ਸੀ, ਜੋ ਕਿ ਤਕਰੀਬਨ ਲਵੇ ਲੱਗਣ ਵਾਲੀ ਹੈ। ਕਈਆਂ ਦੇ ਲੈਂਟਰ ਪੈ ਗਏ, ਕਈਆਂ ਦੇ ਲਪਾਈਆਂ ਹੋ ਗਈਆਂ, ਫਰਸ਼ ਪੈ ਗਈ। ਸੋ ਅੱਜ ਉਹ ਘਰ ਦੇ ਵਿੱਚ ਆਏ ਹਾਂ ਜਿਸ ਭੈਣ ਦਾ ਇਹ ਘਰ ਕਾਫੀ ਢਹਿਆ ਹੋਇਆ ਸੀਗਾ ਬਾਰਿਸ਼ਾਂ ਦੇ ਕਾਰਨ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਹੜ੍ਹਾਂ ਦੀ ਸਥਿਤੀ ਦੇ ਕਾਰਨ ਇਹ ਸਾਰੇ ਮਕਾਨ ਢਹਿ ਗਿਆ ਸੀ। ਉਹਦੀਆਂ ਅਸੀਂ ਤੁਹਾਨੂੰ ਪਹਿਲਾਂ ਵੀਡੀਓ ਅਸੀਂ ਦਿਖਾ ਚੁੱਕੇ ਹਾਂ। ਸੋ ਅੱਜ ਇਹ ਲੈਂਟਰ ਪੈ ਚੁੱਕਿਆ। ਮੇਰੇ ਨਾਲ ਭੈਣ ਜੀ ਨਾਲ ਨੇ। ਤੁਸੀਂ, ਮੈਂ ਕੈਮਰਾਮੈਨ ਕਹਾਂਗੇ ਕਲੋਜ਼ ਆਇਓ ਤੁਸੀਂ। ਭੈਣ ਜੀ, ਅੱਜ ਲੈਂਟਰ ਪੈ ਗਿਆ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ? ਕਿਹਨਾਂ ਲੋਕਾਂ ਨੇ ਤੁਹਾਨੂੰ ਇੰਨਾ ਸਹਿਯੋਗ ਦਿੱਤਾ ਵੀ ਜਿਹੜਾ ਅੱਜ ਤੁਸੀਂ ਤੁਹਾਨੂੰ ਛੱਤ ਮਿਲ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਹਿਲਾਂ ਤਾਂ ਮੈਨੂੰ ਇੰਨੀ ਖੁਸ਼ੀ ਹੈ ਕਿ ਮੇਰੇ ਘਰ ਦੀ ਛੱਤ ਪੈ ਚੁੱਕੀ ਹੈ ਜੀ। ਮੈਂ ਬਹੁਤ ਧੰਨਵਾਦ ਕਰਦੀ ਹਾਂ ਜੀ। ਮੈਨੂੰ ਮੇਰੇ ਪਿੰਡ ਵਾਸੀਆਂ ਨੇ ਵੀ ਬਹੁਤ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਜੀ। ਬਾਕੀ ਜੀ ਹਰ ਮੈਦਾਨ ਫਤਿਹ ਵਾਲਿਆਂ ਨੇ ਮੈਨੂੰ ਬਹੁਤ ਵਿਸ਼ੇਸ਼ ਧੰਨ- ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਜ ਸਾਨੂੰ ਆਪਣੇ ਘਰ ਵਿੱਚ ਮੈਨੂੰ ਔਰ ਮੇਰੀ ਬੇਟੀ ਨੂੰ ਛੱਤ ਮਿਲ ਗਈ। ਮੈਂ ਬਹੁਤ ਬਹੁਤ ਇਹਨਾਂ ਦੇ ਧੰਨਵਾਦੀ ਹਾਂ ਜੀ। ਮੈਂ ਨਾ ਬਹੁਤ ਗਰੀਬੀ ਤੌਰ ਤੇ ਚੱਲ ਰਹੀ ਸੀ ਜੀ। ਮੇਰੇ ਮਕਾਨ ਦੀ ਛੱਤ ਜਦੋਂ ਮੀਂਹ ਪੈ ਰਹੇ ਤੇ ਜੀ ਉਦੋਂ ਡਿੱਗ ਗਈਆਂ ਤੇ ਜੀ। ਫਿਰ ਮੈਨੂੰ ਵੀਰ ਜੀ ਉਹਨੇ ਹਰ ਮੈਦਾਨ ਫਤਿਹ ਵਾਲੇ ਮਿਲੇ ਜੀ, ਇਹ ਸੰਸਥਾ ਨੇ ਜੀ। ਇਹਨਾਂ ਨੇ ਮੇਰਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜੀ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਮੈਂ ਉਹਨਾਂ ਨੂੰ ਕਹਿੰਦੀ ਹਾਂ ਵੀ ਵਾਹਿਗੁਰੂ ਜੀ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਣ, ਵੀ ਐਵੇਂ ਜਿਵੇਂ ਮੇਰੇ ਵਰਗੀਆਂ ਭੈਣਾਂ ਹੋਰ ਗਰੀਬ ਹੈ ਜਾਂ ਛੱਤ ਨਹੀਂ, ਉਹਨਾਂ ਨੂੰ ਵੀ ਇੱਕਣੀ ਸਹਿਯੋਗ ਸੇਵਾ ਦਾਨ ਬਖਸ਼ਿਆ ਜਾਵੇ।
ਸਰਕਾਰਾਂ ਵੱਲੋਂ ਤੁਹਾਨੂੰ ਕੋਈ ਸਹੂਲਤ ਮਿਲੀ?
ਨਹੀਂ ਜੀ, ਸਰਕਾਰਾਂ ਵੱਲੋਂ ਕੋਈ ਮੈਨੂੰ ਸਹੂਲਤ ਨਹੀਂ ਮਿਲੀ।
ਕਿਸੇ ਨੇ ਆ ਕੇ ਇਸ ਪਿੰਡ ਦੇ ਜਾਂ ਐਮਸੀ ਨੇ ਜਾਂ ਕਿਸੇ ਹੋਰ ਨੇ ਬਾਂਹ ਫੜੀ ਹੋਵੇ ਤੁਹਾਡੇ ਕੋਲ?
ਨਹੀਂ। ਨਾ ਜੀ, ਕਿਸੇ ਨੇ ਵੀ ਨਹੀਂ ਫੜੀ ਜੀ ਬਾਂਹ।
ਸੋ ਇਹ ਭੈਣ ਨੇ ਕਹਿੰਦੇ ਵੀ ਜਿਹੜਾ ਇਹ ਮਕਾਨ ਬਣਿਆ, ਸਮਾਜ ਸੇਵੀ ਸੰਸਥਾਵਾਂ ਹਰ ਮੈਦਾਨ ਫਤਿਹ ਸੇਵਾ ਦਲ ਔਰ ਇੱਥੋਂ ਦੇ ਸਹਿਯੋਗੀ ਵੀਰਾਂ ਦੇ ਸਦਕਾ ਜਿਨ੍ਹਾਂ ਨੇ ਯੋਗਦਾਨ ਪਾਇਆ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਭੈਣ ਵੀ ਉਹਨਾਂ ਦਾ ਧੰਨਵਾਦ ਕਰਦੀ ਹੈ, ਕਿਉਂਕਿ ਸਮਾਜ ਦੇ ਵਿੱਚ ਇਹੋ ਜਿਹੇ ਲੋੜਵੰਦ ਗਰੀਬ ਨੇ ਜਿਨ੍ਹਾਂ ਦੀ ਕੋਈ ਪੁੱਛ ਪੜਤਾਲ ਨਹੀਂ ਕਰਦਾ। ਉੱਥੇ ਭਾਵੇਂ ਸਰਕਾਰਾਂ ਹੋਣ, ਭਾਵੇਂ ਐਨ ਆਰ I ਵੀਰ ਹੋਣ, ਭਾਵੇਂ ਵੱਡੇ ਵੱਡੇ ਰਾਜ ਜਿਨ੍ਹਾਂ ਦੇ ਅਮੀਰ ਲੋਕ ਹੋਣ, ਪਰ ਗਰੀਬਾਂ ਵੱਲ ਕੋਈ ਖਾਸ ਧਿਆਨ ਨਹੀਂ ਦਿੰਦਾ। ਸੋ ਮੇਰੇ ਨਾਲ ਹੋਰ ਵੀ ਇੱਥੋਂ ਦੇ ਪਰਿਵਾਰਕ ਮੈਂਬਰ ਨੇ, ਮੈਂ ਉਹਨਾਂ ਨਾਲ ਵੀ ਗੱਲ ਕਰਾਂਗਾ। ਭੈਣ ਜੀ, ਹੁਣ ਤਾਂ ਤੁਹਾਡੇ ਗੁਆਂਢਣ ਦਾ ਘਰ ਬਣ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਵੀਰ ਜੀ ਦੇ ਹਰ ਮੈਦਾਨ ਵਾਲੇ ਫਤਿਹ ਵਾਲਿਆਂ ਦਾ ਜ਼ਿਆਦਾ ਕਿ ਮੇਰੀ ਭੈਣ ਨੂੰ ਛੱਤ ਮਿਲ ਗਈ ਹੈ। ਦੋਨੇ ਬੇਟੀਆਂ ਦੋਨੇ ਜਣੀਆਂ ਰਹਿੰਦੀਆਂ ਘਰ, ਕਿਸੇ ਨੇ ਸਾਡੀ ਬਾਂਹ ਨਹੀਂ ਸੀ ਫੜੀ, ਵੀਰ ਜੀ ਨੇ ਬਾਂਹ ਫੜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਲਾਤ ਕਿਹੋ ਜਿਹੇ ਸੀ ਇਹਨਾਂ ਦੇ ਪਹਿਲਾਂ?
ਹਾਲਾਤ ਤਾਂ ਜੀ ਜਦਾਂ ਭਾਜੀ ਪੂਰੇ ਹੋਏ ਨੇ ਬਹੁਤ ਜ਼ਿਆਦਾ ਹੀ ਮਾੜੇ ਹੋ ਗਏ ਸੀ, ਹੁਣ ਮੀਆਂ ਨੇ ਉਦੋਂ ਵੀ ਮਾੜੇ ਕਰਤੇ ਸੀ।
ਅੱਜ ਲੱਗਦਾ ਵੀ ਕੁਛ
ਹਾਂ ਹਾਂਜੀ ਹਾਂਜੀ ਵੀਰ ਜੀ, ਮੈਂ ਤਾਂ ਇਹ ਕਹਿੰਦੀ ਵੀ ਬਹੁ- ਹਰ ਇੱਕ ਨੂੰ ਇਹੋ ਜਿਹੀ ਸਹੂਲਤ ਬਖਸ਼ਣ ਜਿਹੜੀ ਸਾਡੇ ਵਰਗਿਆਂ ਦੀ ਮਦਦ ਕਰ ਸਕਦਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਭੈਣ ਜੀ ਧੰਨਵਾਦ ਕਰਦੀ ਹੈ, ਕਿਉਂਕਿ ਜਿਹੜਾ ਇਹ ਮਕਾਨ ਬਣਿਆ, ਮਕਾਨ ਬਣਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਕਈ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਇਸ ਕਾਰਜ ਵਿੱਚ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਵੀ ਕਾਫੀ ਜਦੋਜਹਿਦ ਕਾਇਮ ਕਰਨੀ ਪੈਂਦੀ ਹੈ। ਕਈ ਉਹਨਾਂ ਦੀ ਨੁਕਤਾਚੀਨੀਆਂ ਵੀ ਕਰਦੇ ਨੇ, ਕਈ ਜਿਹੜੇ ਪਰਿਵਾਰਕ ਨੇ ਜਿਨ੍ਹਾਂ ਦੀ ਮਜਬੂਰੀ ਹੁੰਦੀ ਹੈ, ਲੋਕ ਉਹਨਾਂ ਦਾ ਵੀ ਫਾਇਦਾ ਉਠਾ ਲੈਂਦੇ ਨੇ, ਉਹਨਾਂ ਨੂੰ ਵੀ ਬਦਨਾਮ ਕਰ ਦਿੰਦੇ ਨੇ। ਕਈ ਥਾਵਾਂ ਦੇ ਉੱਪਰ ਅਸੀਂ ਦੇਖਿਆ ਕਈ ਵਾਰ ਇਹੋ ਜਿਹੇ ਡਿਸਪਿਊਟ ਹੋ ਜਾਂਦੇ ਨੇ ਵੀ ਗੱਲਾਂ ਧਰਮ ਪਰਿਵਰਤਨ ਤੱਕ ਚਲੀ ਜਾਂਦੀਆਂ ਨੇ। ਪਰ ਇਸ ਭੈਣ ਦੇ ਸਦਕੇ ਅਸੀਂ ਜਾਈਏ ਕਿ ਇਸ ਭੈਣ ਨੇ ਆਪਣੇ ਮੁਕਾਮ, ਇਹਨੇ ਆਪਣਾ ਹੀ ਮੁਕਾਮ, ਜਿੱਥੇ ਅੱਜ ਇਹ ਮਕਾਨ ਬਣਿਆ, ਮੈਂ ਕਹਿੰਦਾ ਵੀ ਇਹ ਸਦੀਆਂ ਤੱਕ ਗੱਲ ਯਾਦ ਰੱਖਣ ਵਾਲੀ ਹੈ। ਨਾ ਹੀ ਇਹੋ ਜਿਹੀਆਂ ਕੋਈ ਸਮਾਜ ਸੇਵੀ ਸੰਸਥਾਵਾਂ ਅੱਗੇ ਆਉਂਦੀਆਂ ਨੇ, ਪਰ ਹਰ ਮੈਦਾਨ ਫਤਿਹ ਸੇਵਾ ਦਲ, ਸ੍ਰੀ ਗੁਰੂ ਅਰਜਨ ਦੇਵ ਧਰਮਚਾਰ ਟਰਸਟ ਸਲੌਦੀ ਸਿੰਘਾਂ ਦੀ ਔਰ ਇੱਕ ਸਾਡੇ ਕਸ਼ਮੀਰ ਸਿੰਘ ਜੀ ਖਾਲਸਾ, ਮੈਂ ਉਹਨਾਂ ਨਾਲ ਵੀ ਕਹਾਂਗਾ ਵੀ ਅਸੀਂ ਜਿਹੜੀ ਗੱਲ ਹੈ ਉਹਨਾਂ ਨਾਲ ਵੀ ਕਰੀਏ ਵੀ ਕਿੰਨੀ ਮਿਹਨਤ ਕਰਨੀ ਪਈ। ਆਓ ਖਾਲਸਾ ਜੀ, ਦੇਖਿਆ ਹੀ ਹੋਣਾ ਵੀ ਤੁਸੀਂ ਇਹ ਮਕਾਨ ਆਪਾਂ ਨੇ ਅੱਜ ਤੋਂ ਕਈ ਮਹੀਨੇ ਪਹਿਲਾਂ ਢਾਇਆ ਸੀ।
ਹਾਂਜੀ।
ਕਾਫੀ ਉਤਰਾਅ ਚੜ੍ਹਾਅ ਵੀ ਦੇਖੇ ਆਪਾਂ ਨੇ, ਵੀ ਕਈ ਲੋਕਾਂ ਨੇ ਵਿਰੋਧ ਵੀ ਜਤਾਇਆ ਹੈ ਨਾ, ਜਿਹੜੇ ਕਹਿੰਦੇ ਵੀ ਹੁਣ ਮਕਾਨ ਬਣਨੇ ਹੀ ਨਹੀਂ। ਅੱਜ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਬਹੁਤ ਕੁਛ ਬਹੁਤ ਕੁਝ ਸੁਣਨ ਨੂੰ ਮਿਲਿਆ ਸੀਗਾ ਜੀ, ਕਿਉਂਕਿ ਕੀ ਹੁੰਦਾ ਨਾ ਵੀ ਇਹ ਜਿਹੜਾ ਸੇਵਾ ਦਾ ਕਾਰਜ ਹੈ ਜਾਂ ਤਾਂ ਜਦੀ ਹੋ ਜਾਂਦਾ ਆ ਜਾਂ ਫਿਰ ਸਮੇਂ ਦੇ ਲੱਗ ਕੇ ਹੁੰਦਾ ਹੈ। ਕਿਉਂਕਿ ਦੇਖੋ ਕਿਸੇ ਦੇ ਮਨ ਵਿੱਚ ਗੁਰੂ ਸਾਹਿਬ ਦੀ ਰਹਿਮ ਪੈਣਾ, ਫਿਰ ਰਹਿਮ ਦੇ ਤੌਰ ਤੇ ਅਗਲੇ ਨੇ ਆਪਣਾ ਦਸਵੰਧ ਦੇਣਾ, ਦਸਵੰਧ ਦੇ ਰੂਪ ਦੇ ਵਿੱਚ ਵੀ ਫਿਰ ਅਸੀਂ ਪੈਸਾ ਨਹੀਂ ਮੰਗਦੇ, ਅਸੀਂ ਮਟੀਰੀਅਲ ਮੰਗਦੇ ਹਾਂ। ਤੇ ਸਮਾਂ ਲੱਗ ਗਿਆ ਇਸ ਚੀਜ਼ ਨੂੰ, ਥੋੜ੍ਹਾ ਜਿਹਾ ਜ਼ਿਆਦਾ ਲੱਗ ਗਿਆ, ਪਰ ਚਲੋ ਕੋਈ ਗੱਲ ਨਹੀਂ, ਬਥੇਰਾ ਕੁਝ ਸੁਣਨ ਨੂੰ ਪਿਆ। ਕਈ ਕਹਿੰਦੇ ਸੀ ਜੀ ਤੁਸੀਂ ਵੀਡੀਓ ਪਾ ਕੇ ਹੱਥ ਖੜੇ ਕਰ ਦਿਓ ਜੇ ਤੁਹਾਡੇ ਤੋਂ ਨਹੀਂ ਬਣਦਾ ਹੈਗਾ, ਤੇ ਬੜੀ ਸਾਡੀ ਨੁਕਤਾਚੀਨੀ ਹੋਈ ਆ। ਪਰ ਚਲੋ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਤਾ ਆ ਜਿਹੜੀ ਸਫਾਈ ਹੈ ਨਾ, ਉਹ ਸੱਚੇ ਬੰਦੇ ਨੂੰ ਦੇਣੀ ਪੈਂਦੀ ਆ। ਜਿਹੜਾ ਝੂਠਾ ਬੰਦਾ ਹੁੰਦਾ ਆ, ਉਹ ਤਾਂ ਆਪਣਾ ਝੱਗਾ ਚੱਕ ਕੇ ਕਹਿ ਦਿੰਦਾ ਵੀ ਬਸ ਮੇਰਾ ਤਾਂ ਜੋ ਹੁੰਦਾ ਕਰਨਾ ਕਰ ਲਓ। ਸੋ ਕਹਿਣ ਦਾ ਭਾਵ ਇਹ ਆ ਵੀ ਸੱਚੇ ਬੰਦੇ ਨੂੰ ਜ਼ਿਆਦਾ ਸਫਾਈ ਦੇਣੀ ਪੈਂਦੀ ਆ। ਤੇ ਮੈਂ ਜਿਨ੍ਹਾਂ ਜਿਨ੍ਹਾਂ ਮੇਰੇ ਭਰਾਵਾਂ ਨੇ ਆ, ਮੇਰੇ ਕੋਲ ਲਿਸਟ ਅੱਜ, ਤੇ ਜਿਹੜੇ ਜਿਹੜੇ ਮੇਰੇ, ਹਾਂ ਜ਼ਰੂਰੀ ਹੈ, ਕਿਉਂਕਿ ਦੇਖੋ ਕੀ ਹੈ, ਕੱਲ ਨੂੰ ਸਾਡੇ ਉਹ ਭਰਾ ਇਹ ਗੱਲ ਕਹਿਣ ਜੀ ਵੀ ਅਸੀਂ ਸਮਾਨ ਦਿੱਤਾ ਸੀਗਾ ਵੀ ਸਾਡਾ ਨੇਕ ਜਗ੍ਹਾ ਤੇ ਲੱਗਿਆ ਕਿ ਨਹੀਂ ਲੱਗਿਆ।
ਹਾਂ ਬਿਲਕੁਲ ਬਿਲਕੁਲ, ਉਹਦਾ ਨਾਮ ਜ਼ਾਹਰ ਕਰੋ, ਜਿਹਨਾਂ ਜ਼ਰੂਰੀ ਹੈ, ਯਾਦ ਕਰਨਾ ਪੈਂਦਾ।
ਸੋ ਮੈਂ ਤੁਹਾਨੂੰ ਦੱਸ ਦਵਾਂ, ਸਾਡੇ ਇਸ ਰਹੋਣ ਪਿੰਡ ਤੋਂ ਜਿਹੜੇ ਹੈਗੇ ਨੇ, ਸਭ ਤੋਂ ਪਹਿਲਾਂ ਮੇਰਾ ਹੈਪੀ ਵੀਰ ਆਇਆ। ਤੇ ਸਮਾਨ ਦੇਖੋ, ਕਈਆਂ ਦੇ ਦੋ ਥੈਲੇ ਨੇ, ਕਈਆਂ ਦੇ ਚਾਰ ਥੈਲੇ ਨੇ, ਕਈਆਂ ਦੇ ਪੰਜ ਨੇ, ਕਈਆਂ ਦੇ ਦਸ ਨੇ, ਕਈਆਂ ਦੀ ਟਰਾਲੀ ਹੈ। ਇਸ ਕਰਕੇ ਮੈਂ ਸਿਰਫ ਨਾਂ ਹੀ ਬੋਲੂੰਗਾ ਕਿ ਮੈਨੂੰ ਕਈਆਂ ਨੇ ਇਹ ਕਿਹਾ ਵੀ ਸਾਡਾ ਇਹ ਨਹੀਂ ਦੱਸਣਾ ਵੀ ਕੀ ਆਇਆ ਹੈ। ਤੇ ਮੇਰਾ ਹੈਪੀ ਵੀਰਾ ਸੀਗਾ ਜੀ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਸੇਵਾ ਭੇਜੀ। ਫਿਰ ਇੱਕ ਨਾਲ ਰਾਣਾ ਵੀਰ ਜੀ ਨੇ, ਉਹਨਾਂ ਦੇ ਦੋਸਤ ਨੇ, ਉਹ ਹੋ ਗਏ। ਤੇ ਮੇਰਾ ਬੂਟਾ ਵੀਰ, ਜਿੱਦਣ ਆਪਾਂ ਪਹਿਲੀ ਦਿਨ ਕੰਮ ਸ਼ੁਰੂ ਕੀਤਾ ਸੀਗਾ, ਉਹ ਹੋ ਗਏ ਮਾਸਟਰ ਅਮਨਦੀਪ ਸਿੰਘ ਜੀ। ਤੇ ਸਰਬਜੀਤ ਸਿੰਘ ਜੀ ਨੇ, ਗੋਲੂ ਮਾਰਕੀਟ 'ਚ ਰਹਿੰਦੇ ਨੇ, ਸ਼ਹਿਰ ਦੇ ਨੇ ਆਪਣੇ। ਤੇ ਮੇਰਾ ਵੀਰ ਇੱਕ ਹਰਪਾਲ ਸਿੰਘ ਹੈ, ਉਹਨਾਂ ਦੀ ਮਨਿਆਰੀ ਦੀ ਦੁਕਾਨ ਹੈ ਉੱਥੇ, ਲੈਸ ਦੀ ਦੁਕਾਨ ਹੈ ਰਾਮ ਮੰਦਿਰ ਦੇ ਕੋਲ। ਤੇ ਸੰਦੀਪ ਸਿੰਘ ਜੀ ਖਾਲਸਾ ਜੀ ਨੇ ਪਿੰਡ ਸ਼ਾਹਪੁਰ ਤੋਂ, ਤੇ ਧੀਮਾਨ ਫਰਨੀਚਰ ਵਾਲੇ ਇਹ ਮਲੇਰਕੋਟਲਾ ਰੋਡ ਤੋਂ ਨੇ ਮੇਰਾ ਵੀਰ। ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰਸਟ ਸਿੰਘਾਂ ਦੀ ਸਲੌਦੀ ਵੱਲੋਂ ਡਾਇਰੈਕਟਰ ਸਾਹਿਬ ਖੜੇ ਹੀ ਨੇ, ਇਹਨਾਂ ਵੱਲੋਂ ਬੜਾ ਸਹਿਯੋਗ ਰਿਹਾ। ਵਿਸ਼ਵਕਰਮਾ ਮੰਦਿਰ ਦੇ ਪ੍ਰਧਾਨ ਸਰਦਾਰ ਬਲਜਿੰਦਰ ਸਿੰਘ ਜੀ ਵੱਲੋਂ ਵੀ ਸਾਨੂੰ, ਹਾਂਜੀ ਬਲਵਿੰਦਰ ਸਿੰਘ ਜੀ ਵੱਲੋਂ ਵੀ ਸਾਨੂੰ ਇਹ ਜਿਹੜੀ ਸੇਵਾ ਆਈ ਆ।
ਬਲਵਿੰਦਰ ਸਿੰਘ।
ਤੇ ਪੰਜਾਬ ਮਕੈਨੀਕਲ ਵਾਲੇ ਜਿਹੜੇ ਕਿ ਟਿੱਪਰ ਬਣਾਉਂਦੇ ਨੇ, ਉਹਨਾਂ ਵੱਲੋਂ ਵੀ ਸਾਨੂੰ ਸੇਵਾ ਆਈ ਆ। ਤੇ ਇੱਕ ਮੇਰਾ ਵੀਰ ਹੈ ਗਗਨ ਜਿੰਮ ਵਾਲਾ, ਤੇ ਹਰ ਮੈਦਾਨ ਫਤਿਹ ਸੇਵਾ ਦਲ ਦੇ ਮੈਂਬਰ, ਇਹਨਾਂ ਵੱਲੋਂ ਵੀ ਆਪਣਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਗਿਆ ਆ। ਤੇ ਧੰਨਵਾਦ ਕਰਦੇ ਹਾਂ ਅਸੀਂ, ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਸਾਰੇ ਇਹਨਾਂ ਭਰਾਵਾਂ ਦਾ ਜਿਨ੍ਹਾਂ ਦੇ ਯਤਨਾਂ ਦੇ ਸਦਕਾ ਇਹ ਜਿਹੜਾ ਕਾਰਜ ਹੈ ਅੱਜ ਸਿਰੇ ਚੜ੍ਹਿਆ ਆ। ਅਸੀਂ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਕਿ ਐਸੇ ਤਰ੍ਹਾਂ ਜਿੰਨੇ ਵੀ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ ਹੈਗਾ, ਜਿੱਥੇ ਸਰਕਾਰਾਂ ਵੀ ਕਹਿ ਦਿੰਦੀਆਂ ਨੇ ਹੈ ਕਿ ਤੁਹਾਡੇ ਇਹ ਲਾਲ ਲਕੀਰ ਦੇ ਅੰਦਰ ਹੈ ਤੁਹਾਡੀ ਇਹ, ਜਾਂ ਤੁਹਾਨੂੰ ਸਿਰਫ ਲਿਖਤ ਰੂਪ ਜਿਵੇਂ ਸਰਕਾਰੀ ਜ਼ਮੀਨਾਂ ਦੇ ਦਿੱਤੀਆਂ ਜਾਂਦੀਆਂ ਹੁੰਦੀਆਂ ਸੀਗੀਆਂ ਵੀ ਇੱਦਾਂ ਦੀ ਹੈ ਵੀ ਤੁਹਾਡਾ ਕੋਈ ਕਾਗਜ਼ੀ ਕਾਰਵਾਈ ਪੂਰੀ ਨਾ ਹੋਣ ਕਰਕੇ ਤੁਹਾਡਾ ਕਾਰਜ ਨਹੀਂ ਹੋਣਾ। ਸੋ ਇਸ ਕਰਕੇ ਅਸੀਂ ਅਜਿਹੇ ਲੋਕਾਂ ਨੂੰ ਤੇ ਅਜਿਹੇ ਲੋੜਵੰਦ ਪਰਿਵਾਰਾਂ ਨੂੰ, ਜਿੱਦਾਂ ਕਿ ਹੁਣ ਭੈਣ ਜੀ ਦੇ ਘਰ ਦੇ ਹੈ ਨਹੀਂਗੇ ਤੇ ਇੱਕ ਉਹਨਾਂ ਦੀ ਬੇਟੀ ਹੈ, ਸਿਰਫ ਇਹ ਦੋਏ ਜਣੇ ਸੀਗੇ ਤੇ ਹਾਲਾਤ ਬਹੁਤ ਜ਼ਿਆਦਾ ਖਰਾਬ ਸੀਗੇ, ਬਹੁਤ ਜ਼ਿਆਦਾ। ਤੁਹਾਨੂੰ ਤਾਂ ਪਤਾ ਇਸ ਵਾਰੀ ਬਰਸਾਤਾਂ ਹੀ ਬਹੁਤ ਮਤਲਬ ਕਹਿਰੇ ਰਿਹਾ ਪੰਜਾਬ ਦੇ ਉੱਤੇ। ਪਰ ਇੱਕ ਗੱਲ ਇਹ ਬੜੀ ਚੰਗੀ ਹੈ ਕਿ ਪੰਜਾਬੀ ਹੀ ਪੰਜਾਬੀ ਦੇ ਨਾਲ ਖੜਦਾ ਆ ਕੇ, ਤੇ ਗੁਰੂ ਸਾਹਿਬ ਜੀ ਦਾ ਜਿਹੜਾ ਕਿਰਪਾ ਆ ਇਹ ਬਣੀ ਹੋਈ ਆ ਸਾਡੇ ਸਾਰੇ ਪੰਜਾਬ ਦੇ ਉੱਤੇ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਵੀ ਜਿਹੜੀ ਗੋਲਕਾਂ ਨੇ ਅਸਲੀ ਉਹ ਇਹ ਗਰੀਬ ਦਾ ਮੂੰਹ ਨੇ, ਤੇ ਇਹਨਾਂ ਦੇ ਮੂੰਹ ਦੇ ਵਿੱਚ ਹੀ ਇਹ ਜਿਹੜਾ ਇਹ ਦਸਵੰਧ ਹੈ ਪੈਣਾ ਚਾਹੀਦਾ ਆ।
ਬਿਲਕੁਲ ਬਿਲਕੁਲ। ਮੈਂ ਹੋਰ ਵੀ ਐਡ ਕਰ ਦਵਾਂ, ਸਾਡੇ ਜਿੱਥੇ ਸਹਿਯੋਗੀ ਨੇ ਸਾਡੇ ਰਮਨ ਜੀ ਨੇ, ਇਸ ਪਿੰਡ ਦੇ ਨੇ, ਇੰਟੈਲੀਜੈਂਸ ਦੇ ਵਿੱਚ ਸੇਵਾ ਨਿਭਾ ਰਹੇ ਨੇ, ਉਹਨਾਂ ਵੱਲੋਂ ਵੀ ਸੀਮੈਂਟ ਦੀ ਸੇਵਾ ਲਈ ਸਾਨੂੰ ਸਹਿਯੋਗ ਦਿੱਤਾ ਹੈ। ਰਾਤ ਹੀ ਮੇਰੀ ਉਹਨਾਂ ਨਾਲ ਗੱਲ ਹੋਈ ਸੀ, ਕਿਤੇ ਬਿਜੀ ਸੀਗੇ ਉਹ, ਸੋ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਜਿੱਥੇ ਧੰਨਵਾਦ ਤਾਂ ਕਰਦੇ ਹਾਂ ਕਿ ਜਿਹੜਾ ਇਹ ਸਮਾਜ ਸੇਵਾ ਚੱਲਣੀ ਹੈ ਬੜੀ ਔਖੀ ਹੈ ਕਰਨੀ। ਇਹ ਆਮ ਜੀ ਗੱਲ ਨਹੀਂ ਹੈਗੀ ਕਿ ਸਮਾਜ ਸੇਵਾ ਬਣਨਾ, ਇੱਕ ਸਮਾਜ ਸੇਵੀ ਦਾ ਇੱਕ ਪ੍ਰੋਟੋਕਾਲ ਹੁੰਦਾ, ਉਹਦੇ ਵਿੱਚ ਰਹਿ ਕੇ ਸੇਵਾ ਕਰਨੀ ਹੁੰਦੀ ਹੈ, ਇੱਕ ਭਾਵਨਾ ਹੁੰਦੀ ਹੈ। ਇੱਕ ਲੋਕਾਂ ਨੂੰ ਜ਼ਿਆਦਾਤਰ ਸਮਾਜ ਸੇਵੀਆਂ ਨੂੰ ਭੰਡਣਾ ਵੀ ਜ਼ਿਆਦਾ ਲੋਕ ਕਰਦੇ ਨੇ, ਇਹ ਪਤਾ ਨਹੀਂ ਵੀਡੀਓ ਪਾਤੀ, ਕਿੰਨੇ ਰੁਪਈਏ ਇਕੱਠੇ ਹੋ ਗਏ, ਕਿੰਨਾ ਕੁਝ ਹੋ ਗਿਆ। ਹੁਣ ਮੈਂ ਤੁਹਾਨੂੰ ਵੀਡੀਓ ਰਾਹੀਂ ਦੱਸ ਦਿੱਤਾ ਭਾਈ ਕਸ਼ਮੀਰ ਸਿੰਘ ਨੇ ਵੀ ਕਿਹਨਾਂ ਕਿਹਨਾਂ ਨੇ ਸਾਨੂੰ ਸਹਿਯੋਗ ਦਿੱਤਾ। ਹਾਂ, ਜੇ ਕੋਈ ਕਹੇ ਵੀ ਬਾਹਰੋਂ ਆ ਕੇ ਵੀ ਇਹ ਵੀਡੀਓ ਪਾਤੀ, ਪੈਸੇ ਇਕੱਠੇ ਕਰਕੇ ਲੈ ਗਏ, ਸਮਾਨ ਇਕੱਠਾ ਕਰਕੇ ਲੈ ਗਏ, ਇਹ ਉਹਨਾਂ ਵਾਸਤੇ ਆ ਵੀ ਅਸੀਂ ਉਹਨਾਂ ਦਾ ਸਹਿਯੋਗ ਮੰਨਿਆ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ। ਜਿਹੜੇ ਲੋਕ ਬਾਹਰ ਤੌਰ ਤੇ ਇਹੋ ਜਿਹੇ ਕੰਮਾਂ ਨੂੰ ਰੋਕਣ ਦੇ ਵਿੱਚ ਅੜਿੱਕਾ ਲਾਉਂਦੇ ਨੇ, ਅਸੀਂ ਉਹਨਾਂ ਨੂੰ ਕਹਾਂਗੇ ਵੀ ਕਿਸੇ ਗਰੀਬ ਦਾ ਕੋਈ ਮਕਾਨ ਬਣਦਾ ਉਹਨੂੰ ਬਣ ਲੈਣ ਦਿਆ ਕਰੋ, ਉਹਦੇ ਤੇ ਸੱਸੂ ਪੰਜ ਨੂੰ ਪਾਇਆ ਕਰੋ। ਲੋਕਾਂ ਨੂੰ ਵੀ ਇਹ ਪੈਸੇ ਖਾ ਜਾਣਗੇ, ਸਮਾਜ ਸੇਵਾ ਵਾਲੇ ਨੇ ਵੀਡੀਓ ਪਾ ਦਿੰਦੇ ਨੇ। ਸੋ ਅਸੀਂ ਫਿਰ ਵੀ ਇਹ ਚੈਲੰਜ ਕਰਦੇ ਹਾਂ ਵੀ ਜੇਕਰ ਕੋਈ ਬੰਦਾ ਕਹਿ ਦੇਵੇ ਇੱਕ ਨਾ ਵੀ ਬਾਹਰੋਂ ਆ ਕੇ ਜੀ ਪੈਸੇ ਇਕੱਠੇ ਕਰਕੇ ਲੈ ਗਏ ਮਕਾਨ ਦੇ ਨਾਂ ਤੇ, ਅਸੀਂ ਬਾਈ ਨੇਮ ਤੁਹਾਨੂੰ ਡਿਟੇਲਾਂ ਦੇ ਦਿੱਤੀਆਂ, ਤੁਸੀਂ ਇਹਨਾਂ ਲੋਕਾਂ ਨਾਲ ਵੀ ਸੰਪਰਕ ਕਰ ਸਕਦੇ ਹੋ ਵੀ ਕਿੰਨਾ ਪੈਸਾ ਆਇਆ। ਜੇਕਰ ਇਹਦੀ ਕੀਮਤ ਦੀ ਅਸੀਂ ਦੱਸੀਏ ਵੀ ਤੁਹਾਨੂੰ ਵੀ ਕਿੰਨੀ ਕੀਮਤ ਲੱਗ ਗਈ, ਹਾਲੇ ਅਸੀਂ ਉਹ ਅੰਦਾਜ਼ਾ ਨਹੀਂ ਕਰ ਸਕਦੇ। ਤਕਰੀਬਨ ਮੈਂ ਹੁਣ ਮੈਂ ਵੀਰ ਨੂੰ ਕਹੂੰਗਾ ਵੀ ਮੇਰੇ ਨਾਲ ਚੱਲਣ, ਮੈਂ ਮਕਾਨ ਦੀ ਅੰਦਰਲੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਵੀ ਇਹ ਮਕਾਨ ਬਣਿਆ ਕਿਵੇਂ ਆ। ਇਹ
ਖਾਲਸਾ ਜੀ, ਇੱਕ ਮੈਂ ਥੋੜ੍ਹੀ ਗੱਲ ਹੋਰ ਕਹਿਣੀ ਚਾਹੂੰਗਾ ਹੁਣ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਅੱਗੇ ਨੂੰ ਵੀ ਅਸੀਂ ਸਾਡੇ ਕੋਲ ਹੁਣ ਸਾਨੂੰ ਕਈ ਚੀਜ਼ਾਂ ਤੋਂ ਸਾਨੂੰ ਪਤਾ ਲੱਗ ਚੁੱਕਿਆ ਆ ਵੀ ਕੰਮ ਕਿੱਦਾਂ ਕਰਨਾ ਆ। ਅਗਲੇ ਜਿਹੜੇ ਕਾਰਜ ਹੋਣਗੇ ਹੁਣ ਅਸੀਂ ਸਿਰਫ ਲੈਂਟਰ ਤੱਕ ਹੀ ਰੱਖਿਆ ਕਰਾਂਗੇ, ਵੀ ਉਹਦੇ 'ਚ ਇੱਕ ਕਮਰਾ ਹੋਇਆ ਕਰੂਗਾ, ਇੱਕ ਲੈਟਰਿਨ ਬਾਥਰੂਮ ਤੇ ਇੱਕ ਕਿਚਨ। ਜਿਹੜਾ ਸਾਡਾ ਆਉਣ ਵਾਲਾ ਫਿਊਚਰ ਹੈ, ਜਿੰਨੇ ਵੀ ਸਾਡੇ ਕੋਲ ਹਜੇ ਵੀ ਸਾਡੇ ਕੋਲ ਲਿਸਟ ਬਣੀ ਪਈ ਅੱਠ ਦਸ ਘਰਾਂ ਦੀ, ਤਾਂ ਅਸੀਂ ਉਹਨਾਂ ਦੇ ਵਿੱਚ ਸਿਰਫ ਤੇ ਸਿਰਫ ਲੈਂਟਰ ਤੱਕ ਹੀ ਦਿਆ ਕਰਾਂਗੇ ਤਿਆਰ ਕਰਕੇ। ਉਸ ਤੋਂ ਬਾਅਦ ਦਾ ਕੰਮ ਚਾਹੇ ਉਹ ਪਲਸਤਰ ਦਾ ਆ, ਫਰਸ਼ਾਂ ਦਾ ਆ, ਕੋਈ ਅੰਦਰਲਾ ਇੰਟੀਰੀਅਰ ਦਾ ਜੋ ਵੀ ਉਹ ਕਰਾਉਣਾ ਚਾਹੁੰਦੇ ਨੇ ਉਹ ਆਪਣੀ ਕਰਵਾ ਸਕਦੇ ਨੇ। ਲੇਕਿਨ ਹੁਣ ਆਪਾਂ ਜਿਹੜਾ ਉਹ ਅਗਲੀ ਵਾਰੀ ਜਿੰਨੇ ਵੀ ਘਰ ਬਣਨਗੇ ਸਿਰਫ ਔਰ ਸਿਰਫ ਲੈਂਟਰ ਤੱਕ ਹੀ ਸਾਡੀ ਤੁਹਾਡੇ ਨਾਲ ਸੇਵਾ ਰਿਹਾ ਕਰੇਗੀ।
ਇਹ ਵੀ ਗੱਲ ਬਿਲਕੁਲ ਸਹੀ ਆ। ਮੈਂ ਇਸ ਘਰ ਦੀ ਵੀ ਗੱਲ ਕਰ ਲਈਏ, ਮੇਰੇ ਪਿੰਡ ਦੀ ਵੀ ਗੱਲ ਕਰ ਲਈਏ, ਜਦੋਂ ਅਸੀਂ ਵੇਖਦੇ ਹਾਂ ਵੀ ਜਦੋਂ ਛੱਤ ਨਹੀਂ ਸਿਰ ਤੇ ਹੁੰਦੀ, ਕਹਿੰਦਾ ਬੰਦਾ ਕਹਿੰਦਾ ਵੀ ਮੇਰੀ ਇੱਕ ਕਮਰੇ ਦੀ ਛੱਤ ਪੈ ਜਾਵੇ। ਇਹ ਵੀ ਗੱਲ ਨੋਟ ਕਰਨ ਵਾਲੀ ਆ ਵੀ ਹਨਾ, ਵੀ ਇੱਕ ਉਹ ਚਲੋ ਬੰਦੇ ਨੂੰ ਹੁੰਦਾ ਵੀ ਚਲ ਮੇਰਾ ਆ ਵੀ ਬਣ ਜਾਵੇ, ਹੁਣ ਆ ਵੀ ਬਣ ਜਾਵੇ।
ਜੀ।
ਉੱਥੇ ਸਮਾਜ ਸੇਵੀ ਨੂੰ ਬੜਾ ਔਖਾ ਹੁੰਦਾ, ਇਹਦਾ ਟਾਈਮ ਲੱਗਣ ਦਾ ਕਾਰਨ ਕੀ ਆ। ਮੇਰੇ ਪਿੰਡ ਵੀ ਹੋਇਆ ਵੀ ਸਾਨੂੰ ਦਿਖਾਇਆ ਸੀ ਵੀ ਦੋ ਕਮਰੇ ਦਾ ਅਸੀਂ ਲੈਂਟਰ ਪਾਇਆ ਸੀ, ਵੀ ਦੋ ਅਸੀਂ ਓਨੇ ਹੀ ਸਮਾਨ ਦਿੰਨੇ ਆ ਵੀ ਦੋ ਕਮਰੇ, ਲੈਟਰਿਨ, ਬਾਥਰੂਮ। ਹੁਣ ਭਾਵੇਂ ਬਾਅਦ ਵਿੱਚੋਂ ਬੰਦਾ ਸੋਨੇ 'ਚ ਬਣਾ ਲਵੇ ਉਹਨੂੰ, ਚਾਹੇ ਟਾਈਲਾਂ ਲਵਾ ਲਵੇ, ਇਹ ਉਹਨਾਂ ਦੀ ਆਪਣੀ ਸੋਚ ਹੈ, ਆਪਣੀ ਉਹ ਵਧੀਆ ਉਹ ਹੈ।
ਅਸੀਂ ਜਿੱਥੇ ਵੀ ਹੁਣ ਤੱਕ ਸੇਵਾ ਨਿਭਾ ਚੁੱਕੇ ਹਾਂ, ਮੇਰੇ ਪਿੰਡ ਸਲੌਦੀ ਵੀ ਦੋ ਮਕਾਨ ਅਸੀਂ ਤਿਆਰ ਕਰੇ ਨੇ ਔਰ ਖੰਨੇ ਵੀ ਮਕਾਨ ਇੱਕ ਤਿਆਰ ਕਰਿਆ। ਇਸ ਪਿੰਡ ਦੇ ਤਿੰਨ ਮਕਾਨ ਹੋ ਗਏ, ਦੋ ਮਕਾਨ ਮੇਰੇ ਹਿਸਾਬ ਨਾਲ ਆਪਣਾ ਇੱਕੋ ਮਕਾਨ ਗਿਣਾਂਗੇ ਆਪਾਂ ਜਿਹੜਾ ਮਾਜਰੇ ਕਰਿਆ ਵਾ।
ਤਿੰਨ, ਬਿਲਕੁਲ। ਹਾਂ, ਉਹ ਤਾਂ ਉੱਧਰ ਦੂਜੇ ਪਾਸੇ ਵੀ ਹੋ ਚੁੱਕਿਆ ਸ਼ੁਰੂ ਉਹ ਸਰਕਾਰ ਵੱਲੋਂ ਵੀ।
ਹਾਂ, ਸਰਕਾਰ ਵੱਲੋਂ ਉਹਨਾਂ ਨੂੰ ਵੀ ਗ੍ਰਾਂਟ ਆ ਗਈ। ਉਹ ਇਹ ਵੀ ਇੱਕ ਬਹੁਤ ਵਧੀਆ ਵੀ ਜਿਹੜੀ ਸਾਡੀ ਵੀਡੀਓ ਆ
ਉੱਥੇ ਵੀ ਉਹ ਵੀ ਮੈਂ ਥੋੜਾ ਜਿਹਾ ਉਹ ਵੀ ਮੈਂ ਥੋੜਾ ਜਿਹਾ ਕਰ ਦਵਾਂ ਕਲੀਅਰ।
ਉਹ
ਅਸੀਂ ਇੱਕ ਘਰ ਸ਼ੁਰੂ ਕੀਤਾ ਸੀਗਾ ਜੀ, ਉੱਥੇ ਫਿਰ ਅਸੀਂ ਰੇਤਾ ਵੀ ਸਟਾਇਆ, ਬਜਰੀ ਵੀ ਸਟਾਈ, ਤੇ ਜਦੋਂ ਅਸੀਂ ਉਹ ਘਰ ਦਾ ਸਾਰਾ ਕਾਰਜ ਸ਼ੁਰੂ ਕਰ ਦਿੱਤਾ ਤਾਂ ਦੂਜੇ ਦਿਨ ਹੀ ਸਰਕਾਰ ਵੱਲੋਂ ਸੱਤਰ ਹਜ਼ਾਰ ਦਾ ਚੈੱਕ ਆ ਗਿਆ। ਤਾਂ ਫਿਰ ਅਸੀਂ ਕੀ ਕੀਤਾ, ਅਸੀਂ ਆਪਣੇ ਆਪ ਨੂੰ ਉੱਥੇ ਰੋਕ ਲਿਆ। ਅਸੀਂ ਕਿਹਾ ਵੀ ਨਹੀਂ, ਜੇ ਸਰਕਾਰ ਦਾ ਪੈਸਾ ਆ ਗਿਆ ਤਾਂ ਇਹ ਸਰਕਾਰ ਦਾ ਪੈਸਾ ਹੀ ਲੱਗਣਾ ਚਾਹੀਦਾ ਆ। ਤੇ ਸਾਡੀ ਉਸ ਤੋਂ ਬਾਅਦ ਕੋਈ ਉੱਥੇ ਅਸੀਂ ਵੀਡੀਓ ਵੀ ਨਹੀਂ ਬਣਾਈ। ਕਿਉਂ? ਕਿਉਂਕਿ ਦੇਖੋ ਜਿਹੜਾ ਕੰਮ ਹੈ ਹੀ ਸਰਕਾਰ ਦਾ, ਚਲੋ ਸਾਡਾ ਸਮਾਜ ਸੇਵੀ ਤੌਰ ਤੇ ਚਾਹੇ ਅਸੀਂ ਉੱਥੇ ਰੇਤਾ ਸਟਾਇਆ, ਬਜਰੀ ਸਟਾਈ, ਸੀਮੈਂਟ ਸਟਾਇਆ, ਉਹ ਸਾਡੀ ਸੇਵਾ ਸੀ। ਸਾਨੂੰ ਨਹੀਂ ਸੀ ਉਮੀਦ ਕਿ, ਸਾਨੂੰ ਪਤਾ ਵੀ ਨਹੀਂ ਸੀਗਾ ਵੀ ਉਹਨਾਂ ਦੇ ਸਰਕਾਰੀ ਕਾਗਜ਼ ਭਰੇ ਹੋਏ ਨੇ। ਤੇ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਫਿਰ ਅਸੀਂ ਉਸ ਚੀਜ਼ ਨੂੰ ਥੋੜਾ ਜਿਹਾ ਸਮਾਂ ਬੰਦ ਕੀਤਾ।
ਨਹੀਂ ਚਲੋ ਵਧੀਆ ਗੱਲ ਹੈ, ਜਦੋਂ ਜਿਹੜੇ ਸਾਡੀ ਵੀਡੀਓ ਚੈਨਲ ਤੇ ਚਲਾਉਂਦੇ ਆ ਕਿਸੇ ਸਰਕਾਰ ਦੇ ਕੰਨ ਤੱਕ ਜੂੰ ਸਰਕਦੀ ਹੈ, ਮਕਾਨ ਬਣਦੇ ਨੇ ਗਰੀਬਾਂ ਦੇ। ਮੇਰਾ ਕੁਲਵੰਤ ਸਿੰਘ ਵੀ ਨੇ, ਕੁਲਵੰਤ ਸਿੰਘ ਜੀ ਆਇਓ, ਤੁਹਾਡੇ ਪਿੰਡ ਵੀ ਜਿਹੜੀ ਸੇਵਾ ਚੱਲ ਰਹੀ ਹੈ, ਆ ਜਾਓ ਵੀ ਦੱਸੋਗੇ ਨਾ।
ਹਲੋ
ਇਹ ਇਹ ਭਾਈ ਕੁਲਵੰਤ ਸਿੰਘ ਜੀ ਨੇ ਇਹਨਾਂ ਦੇ ਪਿੰਡ ਜਿਹੜਾ ਮਕਾਨ, ਪਹਿਲਾਂ ਤਾਂ ਇਹਨਾਂ ਦੇ ਮਕਾਨ ਬਣਾਇਆ ਸੀ, ਦੂਸਰਾ ਮਕਾਨ ਇੱਕ ਹੋਰ ਸ਼ੁਰੂ ਕਰਿਆ ਸੀ। ਉੱਥੇ ਸਾਡੇ ਨਾਲ ਇੱਕ ਟ੍ਰੈਜਡੀ ਹੋ ਗਈ ਸੀ, ਛੱਤ ਡਿੱਗ ਗਈ ਤੇ ਬਾਲਾ ਟੁੱਟ ਗਿਆ ਸੀ। ਸਾਡੇ ਖਾਲਸਾ ਜੀ ਉਸ ਛੱਤ ਤੋਂ ਡਿੱਗ ਗਏ ਸੀ। ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਬਚਾਅ ਹੋ ਗਿਆ। ਸੋ ਅੱਜ ਉਸ ਘਰ ਨੂੰ ਸਰਕਾਰੀ ਗ੍ਰਾਂਟ ਮਿਲ ਗਈ। ਅਸੀਂ ਉਸ ਘਰ ਦੇ ਨੂੰ ਅਸੀਂ ਆਪਣੇ ਖਾਤੇ ਵਿੱਚ ਨਹੀਂ ਪਾਉਂਦੇ, ਉਹ ਸਰਕਾਰ ਦੇ ਖਾਤੇ ਵਿੱਚ ਹੀ ਚੱਲੇਗਾ। ਠੀਕ ਹੈ ਜੀ। ਜਿਹੜੀਆਂ ਸੇਵਾਵਾਂ ਆਈਆਂ ਨੇ ਉਹ ਜੋ ਵੀ ਉਹ ਮਕਾਨ ਵਾਸਤੇ ਨੇ, ਕੁਝ ਵੀ ਹੈ, ਉਹ ਸਰਕਾਰ ਕਰੇ। ਤੁਸੀਂ ਦੱਸੋ ਵੀ ਕੀ ਕੀ ਸੇਵਾ ਆਈਆਂ ਸੀ ਉੱਥੇ ਆਪਣੇ?
ਆਪਣੇ ਉੱਥੇ ਮਾਜਰੇ ਜੀ ਇੱਕ ਬਜਰੀ ਔਰ ਰੇਤੇ ਦੀ ਔਰ ਤੀਹ ਥੈਲੇ ਸੀਮੈਂਟ ਦੇ ਇਹ ਸੇਵਾ ਆਈ ਸੀਗੀ।
ਤੀਹ ਸੇਰ ਸੀ।
ਉਸ ਤੋਂ ਬਾਅਦ ਸਰਕਾਰ ਦਾ ਪੈਸਾ ਆ ਗਿਆ ਜੀ, ਉਸ ਤੋਂ ਬਾਅਦ ਬੰਦ ਕਰ ਦਿੱਤਾ ਕੰਮ, ਆਪਣੀ ਸੇਵਾਵਾਂ ਬੰਦ ਕਰ।
ਹਾਂ ਬਿਲਕੁਲ, ਇੱਥੇ ਇਹ ਨਹੀਂ ਹੈ ਵੀ ਅਸੀਂ ਆਪਣਾ ਕ੍ਰੈਡਿਟ ਕਾਰਡ ਵੀ ਅਸੀਂ ਵਧਾ ਰਹੇ ਹਾਂ। ਆਪਣਾ ਕ੍ਰੈਡਿਟ ਕਾਰਡ ਤਾਂ ਨਹੀਂ ਅਸੀਂ ਵਧਾਉਂਦੇ ਕਿਉਂਕਿ ਅਸੀਂ ਸਮਾਜ ਸੇਵਾ ਨੂੰ ਸਮਰਪਿਤ ਹਾਂ, ਸਮਾਜ ਸੇਵਾ ਕਰਨੀ ਔਖੀ ਹੈ। ਹੁਣ ਮੈਂ ਮੈਂ ਕੈਮਰਾਮੈਨ ਨੂੰ ਕਹਾਂਗਾ ਮੇਰੇ ਨਾਲ ਆਇਓ ਵੀ ਜਿਹੜਾ ਇਹ ਮਕਾਨ ਬਣਿਆ, ਮਕਾਨ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਛੱਤਾਂ ਦਿਖਾਈਆਂ ਸੀਗੀਆਂ ਕਹਿੰਦੇ ਗਿਰੀ ਹੋਈਆਂ, ਹੁਣ ਤੁਹਾਨੂੰ ਉਹ ਦਿਖਾ ਰਹੇ ਹਾਂ ਮਕਾਨ। ਇਹ ਸਾਰਾ ਮਕਾਨ, ਇਹ ਰਸੋਈ ਬਣ ਗਈ, ਇਹ ਰਸੋਈ ਬਣ ਗਈ, ਇਹ ਮਕਾਨ ਬਣ ਗਿਆ, ਕਮਰਾ ਬਣ ਗਿਆ ਇੱਕ ਵੱਡਾ, ਉਹ ਤੋਂ ਬਾਅਦ ਆ ਇੱਕ ਹੋਰ ਵੱਡਾ ਕਮਰਾ ਬਣ ਗਿਆ। ਹੁਣ ਇਹਦਾ ਜੇ ਬਜਟ ਲਾ ਲਈਏ ਘੱਟੋ ਘੱਟ ਵੀ ਪੰਜ ਛੇ ਲੱਖ ਦੇ ਕਰੀਬ ਇਹਦਾ ਬਜਟ ਹੈ ਜਦੋਂ ਇਹਨੇ ਪੂਰਾ ਕੰਪਲੀਟ ਤਿਆਰ ਹੋਣਾ। ਸੋ ਅਸੀਂ ਇਹ ਤਾਂ ਦਿਖਾ ਰਹੇ ਹਾਂ ਵੀ ਵੀ ਜਿਹੜਾ ਇਹ ਮਕਾਨ ਬਣਾਇਆ ਕੋਈ ਛੋਟਾ ਮੋਟਾ ਮਕਾਨ ਨਹੀਂ ਬਣਿਆ। ਦੋ ਧੀਆਂ ਭੈਣਾਂ, ਮਾਂ ਧੀ ਰਹਿੰਦੇ ਨੇ ਇਸ ਮਕਾਨ ਦੇ ਵਿੱਚ। ਸੋ ਅਸੀਂ ਸਾਰਿਆਂ ਦਿਲਾਂ ਦਾ ਧੰਨਵਾਦ ਕਰਦੇ ਹਾਂ।
ਸੋ ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਇਹ ਸਮਾਜ ਸੇਵੀਆਂ ਦਾ ਔਰ ਮਕਾਨ ਬਣਾਇਆ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਕਸ਼ਮੀਰ ਸਿੰਘ ਖਾਲਸਾ ਦਾ, ਜਿਨ੍ਹਾਂ ਨੇ ਬਹੁਤ ਵੱਡਾ ਇਹ ਯੋਗਦਾਨ ਰਿਹਾ। ਭਾਈ ਕੁਲਵੰਤ ਸਿੰਘ ਜੋ ਕਿ ਇਸ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ, ਮਨਦੀਪ ਸਿੰਘ ਇੱਥੋਂ ਦੇ ਜਿਹੜੇ ਇੰਚਾਰਜ ਲੱਗੇ ਹੋਏ ਨੇ, ਜਸਵਿੰਦਰ ਸਿੰਘ ਮੇਰਾ ਵੀਰ ਲੱਕੀ, ਇਹ ਉਹ ਪਹਿਲੇ ਦਿਨ ਤੋਂ ਹੀ ਅਹ, ਸੇਵਾ ਵਿੱਚ ਲੱਗੇ ਹੋਏ ਨੇ। ਇਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਸੀ, ਪਰ ਅਸੀਂ ਫਿਰ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਗਲਤੀਆਂ ਹੋ ਜਾਂਦੀਆਂ ਨੇ ਸੇਵਾ ਕਰਦਿਆਂ ਕੋਲੋਂ ਵੀ, ਸਾਡੇ ਕੋਲੋਂ ਸ਼ਬਦ ਇੱਧਰ ਉੱਧਰ ਵਰਤੇ ਜਾਂਦੇ ਨੇ, ਉਹਨਾਂ ਲਈ ਵੀ ਅਸੀਂ ਮਾਫੀ ਮੰਗਾਂਗੇ ਸੰਗਤ ਤੋਂ ਵੀ। ਮੈਂ ਲਖਵੀਰ ਸਿੰਘ ਜੀ ਨਾਲ ਜ਼ਰੂਰ ਗੱਲ ਕਰੂੰਗਾ। ਵੀਰ ਜੀ ਆਇਓ, ਤੁਸੀਂ ਆਇਓ, ਇੱਕ ਮਿੰਟ ਲਈ ਆਇਓ। ਪਤਾ ਹੀ ਗੱਲ ਆ, ਤੁਹਾਡਾ ਬੜਾ ਯੋਗਦਾਨ ਰਿਹਾ, ਕਿਉਂਕਿ ਇਸ ਅਹ, ਤੁਸੀਂ ਦੇਖੇ ਹੋਣਾ ਭਾਈ ਕੀ ਹਾਲਾਤ ਸੀ ਮਕਾਨ ਦੇ, ਅੱਜ ਮਕਾਨ ਦਾ ਲੈਂਟਰ ਪੈ ਗਿਆ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਵੀਰ ਜੀ ਮੈਂ ਇਹ ਚਾਹੁੰਦਾ ਹਾਂ ਵੀ ਚਲੋ ਜਾਣੀ ਕਿ ਘ- ਮਕਾਨ ਤੋਂ ਬੇਘਰ ਹੋਏ ਹੋਏ ਸੀ, ਇਹਨਾਂ ਦਾ ਸਹਾਰਾ ਹੋ ਗਿਆ ਤੁਹਾਡਾ, ਬਹੁਤ ਵਧੀਆ ਹੋ ਗਿਆ, ਅੱਜ ਲੈਂਟਰ ਪੈ ਗਿਆ ਇਹਨਾਂ ਦਾ।
ਕੋਈ ਮਨ ਦੇ ਵਿੱਚ ਗੱਲ ਹੋਵੇ?
ਨਹੀਂ, ਕੋਈ ਨਹੀਂ, ਤੁਹਾਡੇ ਹੁੰਦੇ ਕਾਹਦੀ ਹੈ ਜੀ। ਜਦੋਂ ਆਪਣੇ ਸਮਾਜ ਸੇਵਾ ਪਾਰਟੀ ਆਪਣੇ ਨਾਲ ਆ।
ਧੰਨਵਾਦ। ਲ- ਲ- ਕਿਵੇਂ ਚਲੋ ਟਾਈਮ ਤਾਂ ਲੱਗ ਗਿਆ ਕਾਫੀ ਹਨਾ ਬਣਨ।
ਹਾਂ ਹਾਂਜੀ ਹਾਂਜੀ, ਚਲੋ ਕੋਈ ਨਹੀਂ, ਜਦੋਂ ਪ੍ਰਮਾਤਮਾ ਨੇ ਟਾਈਮ ਦੇਣਾ ਜੀ। ਠੀਕ ਹੈ ਜੀ।
ਚਲੋ ਕੀ ਕਹਿਣਾ, ਧੰਨਵਾਦ ਹੀ ਕਰ ਦਿਓ ਜਿਹੜਾ ਲੋਕਾਂ ਨੇ ਸਹਿਯੋਗ ਦਿੱਤਾ ਤੁਹਾਡਾ।
ਹਾਂ ਹਾਂਜੀ। ਧੰਨਵਾਦ ਜੀ ਸਾਰਿਆਂ ਦਾ, ਵਿੱਚੇ ਤੁਹਾਡਾ ਜੀ।
ਸਾਡਾ ਤਾਂ ਕਰੋ ਨਾ ਜਿਨ੍ਹਾਂ ਨੇ ਸਹਿਯੋਗ ਦਿੱਤਾ।
ਨਹੀਂ ਚਲੋ ਕੋਈ ਗੱਲ ਨਹੀਂ, ਤੁਹਾਡੇ ਸਹਿਯੋਗ ਨਾਲ ਹੀ ਹੋਇਆ ਜੀ, ਆਹੀ ਸੇਵਾ ਵਾਲੇ ਬੰਦੇ।
ਚਲੋ ਵੀਰ ਜੀ ਵੀ ਭਾਵੁਕ ਨੇ ਇਸ ਗੱਲ ਦੇ ਉੱਪਰੋਂ ਬਈ ਬਾਰ-ਬਾਰ ਅਸੀਂ ਗੱਲ ਜਿਹੜੀ ਕਹਾਉਣੇ ਆ ਉਹ ਨਹੀਂ ਅਲਾਉ ਕਰਦੇ, ਕਿਉਂਕਿ ਅਸੀਂ ਜਿੱਥੇ ਅੱਜ ਖੜੇ ਆ, ਮੈਂ ਇਸ ਭੈਣ ਦਾ ਧੰਨਵਾਦ ਕਰਦਾ, ਵਿਚਾਰੀ ਨੇ ਬੜੀ ਮਿਹਨਤ ਕੀਤੀ। ਔਰ ਇਹਦੀਆਂ ਜਦੋਂ ਅਸੀਂ ਛੱਤਾਂ ਦੇਖੀਆਂ ਸੀ, ਬੜੀਆਂ ਟੁੱਟੀਆਂ ਹੋਈਆਂ ਸੀਗੀਆਂ। ਆਪ ਹਰਮੈਦਾਨ ਫਤਿਹ ਸੇਵਾ ਦਲ ਦੇ ਵਲੰਟੀਅਰਾਂ ਨੇ, ਹਰ ਗੁਰੂ ਅਰਜਨ ਧਰਮ ਟਰਸਟ ਸੋਧੀ ਸਿੰਘ ਵਾਲਿਆਂ ਨੇ ਇਸ ਦੀ ਸੇਵਾ ਕਾਰ ਸੇਵਾ ਸ਼ੁਰੂ ਕਰਾਈ ਦੀ, ਅਰਦਾਸ ਕਰਕੇ ਯੋਗਦਾਨ ਦੇਣ ਵਾਲਿਆਂ ਨੇ ਵੀ ਬਹੁਤ ਵਧੀਆ ਯੋਗਦਾਨ ਦਿੱਤਾ। ਤੋਂ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਅਹ, ਸ- ਗਰੀਬਾਂ ਦੇ ਪਰਿਵਾਰਾਂ ਦੇ ਜਿਹੜੇ ਘਰ ਬਣਨਗੇ ਸਹਿਯੋਗ ਦੇਣ, ਉਹਦਾ ਅਸੀਂ ਜ਼ਰੂਰ ਪ੍ਰੋਟੋਕਾਲ ਬਣਾਵਾਂਗੇ ਵੀ ਕਿਸੇ ਨੂੰ ਤਕਲੀਫ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।